ਹੋ ਜੇ ਕਰੇ ਨਾ ਪਹਿਲਾਂ ਟਾਈਮ ਨਾਲ ਤੇ ਆ ਸਾਡਾ ਇਲਾਕਾ ਮਰ ਨਹੀਂ ਸਕਦਾ। ਕਿਉਂ ਪਾਣੀ ਦਾ ਨਿਕਾਸ ਇਹਨਾਂ ਨੇ ਬੜਾ ਕੀਤਾ ਹੈ। ਕਿਉਂ ਪਹਿਲਾਂ ਖਨੌਰੀ ਵਾਲੀ ਨਦੀ ਉਹ ਨਹਿਰ ਲਾਂਦੀ ਹੁੰਦੀ ਸੀ,
ਸਰ ਨੋਟ ਕਰੋ।
ਆਜੋ ਕਰੋ
ਉੱਥੇ ਇੰਜ ਇਹਨਾਂ ਨੇ ਸੁਧਾਰ ਕੀਤਾ, ਉੱਥੇ ਹੁਣ ਠੀਕ ਹੈ। ਇੱਥੇ ਜ਼ਿਆਦਾ ਇਹ ਹਾਸੀ ਪਠਾਣਾ ਨਹਿਰ ਜਿਹੜੀ ਇਹਦਾ ਜ਼ਿਆਦਾ ਮਤਲਬ ਕਿ ਹੋ ਰਿਹਾ।
ਦੁਬਾਰਾ ਦੱਸੋ ਜਿਹੜਾ ਤੁਸੀਂ ਦੱਸਿਆ ਵੀ ਉਹ ਅਹ, ਕਿੱਥੇ ਉੱਡਦੀ ਹੈ ਕਿਹੜੇ ਏਰੀਆ ਸਰ ਏਰੀਆ ਨੋਟ ਕਰੋ ਜਿਹੜਾ ਕਹਿ ਰਹੇ ਆ ਵੀ ਉੱਥੇ ਵੀ ਸਫਾਈ ਹੋ ਜਾਇਆ
ਬੂਟੀ ਹਾਂ, ਬੂਟੀ ਬੂਟੀ ਬਹੁਤ ਆਉਂਦੀ ਹੈ ਜੀ, ਮਤਲਬ ਕਿ ਨਦੀਆਂ ਦੇ ਵਿੱਚ ਬੂਟੀ ਅੱਜ ਕੱਲ ਹੋ ਜਾਂਦੀ ਹੈ, ਛੱਪੜਾਂ 'ਚ ਵੀ ਬੜੀ ਅੱਜ ਕੱਲ
ਬਾਪੂ
ਕਰੇਗੀ
ਪਿੰਡਾਂ 'ਚ।
ਜੀ ਏਰੀਆ ਕਿਹੜਾ ਜੀ ਆਪਣਾ ਇਹ?
ਹਾਂਜੀ, ਇਹ ਘਿਉਰਾ ਜੀ,
ਕਿਹੜੇ ਏਰੀਆ ਦੀ ਗੱਲ ਕਰ ਰਹੇ ਹੋ ਤੁਸੀਂ?
ਘਿਉਰਾ ਆ ਜਾਂਦਾ ਸਾਰਾ ਇੱਧਰ ਅੱਗੇ ਤੱਕ।
ਘਿਉਰਾ ਕਮਾਸਪੁਰ ਬਦਨਪੁਰ ਜੀ। ਇਹ ਵੈਸੇ ਆ ਹੁਣ ਜ਼ਮੀਨ ਕਮਾਸਪੁਰ ਦੀ ਹੈ, ਆ ਨਾਲ ਅਗਲੇ ਪਾਸੇ ਘਿਉਰੇ।
ਤੇ ਬੂਟੀ ਕੱਟਣ ਵਾਲੀ ਗੱਲ ਕਿੱਥੇ ਕੱਟੀ ਹੈ ਤੁਸੀਂ ਕਹਿ ਰਹੇ ਹੋ?
ਹਾਂਜੀ, ਬੂਟੀ ਵਾਲੀ, ਹਾਂ, ਬੂਟੀ ਵਾਲੀ ਜਿਹੜੀ ਹੈ ਨਾ, ਮਤਲਬ ਕਿ ਪਹਿਲਾਂ ਜੇ ਸਫਾਈ ਹੋ ਜੇ ਤੇ ਆਹ ਪਾਣੀ ਦਾ ਅੜਿੱਕਾ ਜਿਹੜਾ ਸਾਨੂੰ ਨਹੀਂ ਲੱਗਦਾ। ਹਾਂਜੀ, ਫਿਰ ਇਹ ਕੰਮ ਜਿਹੜਾ ਮਤਲਬ ਕਿ ਸਾਡਾ ਜਿਹੜਾ ਇੱਥੇ ਮਾਰ ਨਹੀਂ ਹੋ ਸਕਦੀ, ਅੱਗੇ ਨਿਵਾਣ ਬੜੀ ਹੈ, ਇਹ ਪਾਣੀ ਲੰਘ ਸਕਦਾ।
ਬੂਟੀ ਕਿਹੜੇ ਪਿੰਡ ਦੇ ਵਿੱਚ ਉੱਗਦੀ ਹੈ ਜਿੱਥੇ ਤੁਸੀਂ ਕਹਿ ਰਹੇ ਹੋ?
ਹਾਂ, ਇਹ ਛੱਪੜਾਂ 'ਚ ਉੱਗਦੀ ਹੈ ਜੀ, ਇਹ ਨਦੀਆਂ ਨਦੀਆਂ ਦੇ ਕਿਨਾਰਿਆਂ ਨਾਲ ਉੱਗਦੀ ਹੈ। ਹੁਣ ਤੇ ਪਾਣੀ ਜ਼ਿਆਦਾ ਚੱਲਦਾ ਪਿਆ, ਦਿਖਦੀ ਨਹੀਂ। ਜਦੋਂ ਘੱਟ ਪਾਣੀ ਹੁੰਦਾ ਉਦੋਂ ਬਰਾਬਰ ਤੇ ਦਿਖਦੀ ਹੈ ਬਿਲਕੁਲ, ਜਿੱਥੇ ਵੀ ਪਾਣੀ ਦਾ ਰੁਕਦਾ ਹੈ, ਉੱਥੇ ਹੀ ਹੋ ਜਾਂਦੀ। ਉਹ ਹਾਸੀ ਹਾਸੀ ਪਠਾਣਾ ਨਾਲ।
ਤੇ ਫਸ ਗਈ
ਹਾਂਜੀ ਹਾਂਜੀ
ਇਹ ਉਹ ਕਰ ਲਓ ਜਿਹੜੀ ਉਹ ਨਹਿਰ ਨਹੀਂ ਜੀ ਲੰਘਦੀ ਉਹਦੇ ਉਹਦੇ ਥੱਲੇ ਅੜਦੀ
ਨਾਲ
ਹਾਂਜੀ, ਥੱਲੇ
ਹਾਂ ਬਲੌਕ
ਆ ਨਹਿਰ ਦੇ ਅੱਗੇ ਨਹਿਰ ਜੀ ਹੈ ਜੀ ਉਹ ਲੰਘ ਉਹਦੇ ਉਹਦੇ ਅੜਦੀ ਆ।
ਉਹ ਪਟੜੀ ਹੈ ਕੱਚੀ ਜੀ, ਜੇ ਪੱਕੀ ਹੁੰਦੀ ਤੇ ਤੁਹਾਨੂੰ ਲੈ ਵੀ ਜਾਂਦੇ ਅਸੀਂ ਉਧਰ ਨੂੰ ਜੀ।
ਉਹ ਸਾਹਮਣੇ ਹੈ।
ਉਹ ਕੱਚੀ ਹੈ, ਗੱਡੀਆਂ ਉੱਥੇ ਮਨ ਕਰੇ ਤਿਲਕ ਜਾਣ।
ਨਹਿਰ ਜਿਹੜੇ ਦੇ ਜਿਹੜੇ ਉਹ ਬੈਠਲ ਨੇ ਉਹ ਸਹੀ ਨਹੀਂ ਬਣੇ ਸਹੀ ਨਹੀਂ ਬਣੇ ਬੈਠਲ
ਸਹੀ ਨਹੀਂ ਬਣੇ, ਸਹੀ ਨਹੀਂ ਬਣੇ। ਉੱਥੋਂ ਜਿਹੜੀ ਨਹਿਰ ਹੈ ਉਹ ਥੱਲੇ ਕੱਢਣੀ ਚਾਹੀਦੀ ਸੀ। ਇਹ ਨਦੀਆਂ ਨਾਲੇ ਜਿਹੜੇ ਹਨ ਉੱਤੋਂ ਦੀ ਜਾਂਦੇ, ਉਹ ਇਹਨਾਂ ਨੇ ਗਲਤ ਕੰਮ ਕਰਤਾ, ਨਦੀਆਂ ਨਾਲੇ ਥੱਲੇ ਦੀ ਨਿਗਾਹ ਨੇ। ਉਹ ਫਿਰ ਬੂਟੀ ਜਿਹੜੀ ਹੁੰਦੀ ਹੈ, ਕਿਉਂ ਪਾਣੀ ਵਿੱਚ ਜਿੱਥੇ ਖਲੋਵੇਗਾ ਉੱਥੇ ਨਦੀਆਂ ਦੀ ਬੂਟੀ ਤੇ ਹੋਣੀ ਹੀ ਹੈ, ਭਾਵੇਂ ਛੱਪੜ ਹੈ ਤੇ ਭਾਵੇਂ ਨਦੀ ਨਾਲਾ ਜੀ। ਉਹ ਚੀਜ਼ ਦੀ ਉਦੋਂ ਸੁਧਾਰ ਨਹੀਂ ਹੋਇਆ ਜਦੋਂ ਇਹ ਨਹਿਰ ਬਣੀ ਹੈ ਜੀ। ਉਹਦਾ ਹੁਣ ਸੁਧਾਰ ਨਾ ਹੋਣ ਕਰਕੇ ਆ ਸਾਡੇ ਇਲਾਕੇ ਨੂੰ ਮਾਰ ਪਈ।
ਉਹ ਬਣੀ ਹੈ ਹਰਿਆਣੇ ਹਰਿਆਣੇ ਚ ਪੰਜਾਬ 'ਚ ਨਹੀਂ ਹੈਗੀ ਹਰਿਆਣੇ ਦੇ।
ਹਾਂਜੀ, ਹਰਿਆਣੇ।
ਕਦੋਂ ਦੇ ਆਈ ਰੇਸ ਕਰਦੇ
ਜੈ ਬਾਪੂ ਜੀ। ਲਓ ਸਰ ਜੀ ਫੁੱਲ ਕੱਟ ਕੱਟ ਲੈਣੀ।
ਇਹਨਾਂ ਤਾਂ ਇਹ ਵੀ ਜੀ ਬਰਸਾਤਾਂ ਸ਼ੁਰੂ ਹੋਣ ਤੋਂ ਪਹਿਲਾਂ ਹੀ ਉਹਨਾਂ ਕੱਟਣ ਤੇ ਇਹਨਾਂ ਨੂੰ ਮਾਰ।